ਉਹ ਚੀਕਾਂ ਮਾਰੀ ਜਾ ਭਰੀ ਥੱਲੇ, ਮੈਂ ਵੱਖਰੀ ਮਾਰੀ ਜਾਵਾਂ। ਤੇ ਕਹਿੰਦੀ, "ਇਹ ਹੁਣ ਕਿੱਥੇ ਗਈ?" ਮੈਂ ਕਿਹਾ, "ਉਹਦੀ ਡਿੱਕਾ ਜਿਹਾ ਆਉਂਦਾ ਕਮਾਦਾਂ ਦਾ, ਉਹਦੇ ਵਿਚਾਲੇ ਦੀ ਆਪਾਂ ਲੰਘਣਾ ਜਦੋਂ ਹਵਾ ਨਹੀਂ ਪੈਣੀ।"
ਗੱਲ ਨਹੀਂ ਬਣੀ।
ਸਾਨੂੰ ਕਦੇ ਸਦਾ ਹੋ ਗਿਆ, ਚੀਕਾਂ ਮਾਰੀਏ ਦੋਨੇ ਭੈਣਾਂ, ਇੰਨੀ ਮੀਂਹ ਹਨੇਰੀ ਤੂਫਾਨ ਆ ਗਿਆ। ਹੁਣ ਅਸੀਂ ਗੱਲਾਂ ਕਰਕੇ ਹੱਸਦੀਆਂ ਸੀ ਦੋਨੇ। ਤੂੰ ਕੀ ਕਰਦਾ? ਮੈਂ ਨਹੀਂ ਕਰਦੀ।
ਦਾੜ੍ਹਾਂ ਕਿੱਥੇ ਗਈਆਂ?
ਜਦੋਂ ਮੇਰਾ ਇੱਥੋਂ ਹੱਥ ਵੱਢ ਹੋ ਗਿਆ ਨਾ, ਪੱਠੇ ਵੱਢਦੀ ਆਹ ਦੀ, ਆਹ ਦੀ, ਮੈਨੂੰ ਵਿਚਾਰੀ ਰੋਂਦੀ ਲੈ ਕੇ ਆਈ ਘਰ ਨੂੰ। ਇੰਨਾ ਵੱਢ ਹੋ ਗਿਆ ਸੀ।
ਤੇ ਹੁਣ?
ਹੁਣ ਟੱਕ ਹਜੇ ਹੈਗਾ।
ਨਹੀਂ, ਹੁਣ?
ਕਹਿੰਦੇ ਨਹੀਂ ਹੁੰਦੇ, ਵੱਢਿਆ ਟੱਕ ਮਿਟਦਾ ਨਹੀਂ। ਜਾਂ ਉਹੀ ਹਾਲ ਹੋਇਆ ਆ, ਉਹ ਹਜੇ ਦੀਂਹਦਾ ਨਿਸ਼ਾਨ।
ਇਹ ਉਦੋਂ ਹਟਣਾ ਆ ਹੁਣ।
ਨਹੀਂ ਹਟਣਾ, ਲੂਹ ਹੋ ਕੇ ਸਿਵਿਆਂ ਚ। ਕੱਲੇ ਨਹੁੰ ਹੀ ਰਹਿਣੇ। ਇਹ ਚੋਰ। ਬਾਕੀ ਸਭ ਸੱਚ ਹੈ। ਮੇਰੀ
ਸਿਰ ਵੀ ਰਹਿ ਜਾਂਦਾ ਬੰਦੇ ਦਾ।
ਹੈਂ?
ਸਿਰ ਵੀ ਰਹਿ ਜਾਂਦਾ।
ਸਿਰ ਤਾਂ ਖੋਪੜੀ ਖੋਪੜੀ ਜਿਹੀ ਰਹਿ ਜਾਂਦੀ।
ਉਹੀ।
ਯਾਰ।
ਦੋਸਤੋ, ਦੇਖੋ ਕਿੱਦਾਂ ਦੀ ਗੱਲਾਂ ਕਰਦੇ ਆ। 10 ਮਿੰਟ ਵੀਡੀਓ ਬੰਦ ਕਰ ਲਵਾਂ, ਮਾੜੀ ਕਲਾਸ ਲਾ ਕੇ ਫੇਰ ਗੱਲ ਕਰਦਾ ਤੁਹਾਡੇ ਨਾਲ।
ਬਣਾ ਕੇ।
ਮਾੜੀ ਲੰਬ ਪਾ ਲਵਾਂ।
ਇਹਦੇ ਵਿੱਚ ਭੁੱਲਦੀ ਆ ਥੋੜਾ।
ਹਾਂ, ਫੇਰ ਮਾੜੀ ਜਿਹੀ ਖੋਪੜੀ ਖੋਪੜੀ ਜਿਹੜੀ ਇਹਨਾਂ ਦੀ ਲਾਹੁੰਦੇ ਆ। ਦੰਦ ਕਿੱਥੇ ਗਏ ਆ? ਦਾੜ੍ਹਾਂ? ਦਾੜ੍ਹਾਂ ਅੰਡਰਗਰਾਉਂਡ ਕਰਾਈਆਂ। ਲੋਕਾਂ ਦੀ ਤੂੰ ਹੀ ਕੱਢੀਆਂ, ਲੋਕਾਂ ਨੇ ਕਹਿਣਾ ਕੁੱਟਦਾ ਇਹ, ਤੂੰ ਹੀ ਕੱਢੀਆਂ ਇੱਥੇ। ਉੱਦਾਂ ਕਹਿ ਐਨੀ ਉੱਡ ਗਈਆਂ।
ਜਿੱਦਾਂ ਸੀ।
ਉਹ ਦੰਦ ਦੇਖ ਮੰਮੀ, ਓਏ ਹੋਏ।
ਸੱਚੀ ਹੁੰਦਾ ਆ, ਕਾ ਨਿਕਲੇ ਵੀ ਐ ਨਾ, ਆਹਮੋ ਸਾਹਮਣੇ ਇਦਾਂ ਨਹੀਂ।
ਜਦੋਂ ਸਾਈਡ ਨੂੰ ਦੇਖੀ, ਇੱਧਰ ਦੀ ਸਾਰਾ ਸਾਈਡ ਤੇ ਕੈਮਰਾ ਲੱਗਾ ਹੁੰਦਾ, CCTV। CCTV camera.
ਉਹੀ ਹਿਸਾਬ ਹੋਇਆ ਆ। ਤੇ ਭੈਣ ਮੇਰੀ ਸਾਗ ਬਣਾ ਕੇ ਬੈਠੀ ਆ।
ਫੇਰ ਕੀ ਕਰੀਏ?
ਕਹਿੰਦੀ ਅੱਜ ਆ ਜਾ ਰਾਤ ਦੇ ਸਿਰ ਤੇ।
ਜਾ, ਚੱਲ ਜਾ।
ਮੈਂ ਕਿਹਾ ਇਹ ਕਿਤੇ ਫਰਾਰ ਹੋਊਗਾ ਤਾਂ ਫੇਰ ਹੀ ਆਊਂਗੀ, ਤੂੰ ਤਾਂ ਗਿਆ ਹੀ ਨਹੀਂ।
ਚੱਲ ਜਾਓ ਤੁਸੀਂ, ਅਸੀਂ ਇੱਥੇ ਰੁਕ ਜਾਣਾ। ਮੈਂ ਤਾਂ ਮੈਨੂੰ ਦੇਖਿਆ ਫਰਾਰ ਕਰਨ ਨੂੰ ਫਿਰਦੀ ਆ। ਬੱਲੂ।
ਰੁਪਈਆ 2000 ਦੇ ਦਿਓ, ਆਪਾਂ ਫਰਾਰ ਹੋ ਜਾਣਾ ਨਾਲ ਹੀ।
ਮੈਂ ਤਾਂ ਆਪ
ਤੁਹਾਨੂੰ ਦਿਸਣਾ ਨਹੀਂ ਆਪਾਂ ਕੱਲ ਸ਼ਾਮਾਂ ਤੱਕ।
8-9 ਵਜੇ ਹੋਣਾ ਘਰੇ।
ਮੇਰੇ ਤਾਂ ਆਪ ਲੈ ਕੇ ਘਰ ਚ ਗਿਆ ਇਹ। ਉਹ ਵਿਚਾਰੀ ਉਡੀਕਣ ਡਈ ਆ, ਮੈਂ ਕਿਹਾ ਵਿਕਰਮ ਵੀ ਨਹੀਂ ਕਿਤੇ ਪਾਸੇ ਗਿਆ।
ਗੱਡੀ ਸਿੱਧੀ ਜਾਊਗੀ ਚਿੰਤਪੁਰਨੀ, ਚੱਲ।
ਚੱਲੀਏ ਆਪਾਂ ਉੱਥੇ।
ਕਿੱਥੇ?
ਕੋਟਲੀ।
ਨਾ, ਨਾ, ਉੱਥੇ ਨਹੀਂ ਜਾਣਾ।
ਉਹ ਵਿਚਾਰੀ ਮੈਨੂੰ ਬੁਲਾਉਣ ਡਈ ਆ।
ਕੱਪੜੇ ਮੇਰੇ ਤੈਂ ਨਹੀਂ ਲਾਹੀਆਂ?
ਹਾਂ, ਉੱਤੇ ਹੀ ਪਈ।
ਕੱਪੜੇ ਯਾਰ ਘੱਟ ਆ ਮੇਰੇ ਤੋਂ ਹਜੇ, ਥੋੜੇ ਜਿਹੇ ਘਟ ਗਏ ਆ।
ਮੈਂ ਕਹਿੰਦੀ ਜੇ ਤਾਂ ਗੱਡੀ ਚਲਾ ਕੇ ਵੇਚਣ ਵਾਲੇ।
ਆਹ ਦੇਖੋ ਜੀ, ਆਹ ਦੇਖੋ।
ਆਹ ਦੇਖੋ।
ਜਾਪਾਨ ਦਾ। ਲੂ ਜੀ।
ਕਿੱਥੇ ਦਾ?
ਕੀ ਕਹਿੰਦੀ ਸੀ ਸਹਿ? ਨਿਊਜ਼ੀਲੈਂਡ ਵਾਲੀ ਏ ਸਹਿ। ਜਿਸੇ ਕੋਲ ਨਿਊਜ਼ੀਲੈਂਡ।
ਜੋਤੀ ਚੌਂਕ।
ਜਾਪਾਨ।
ਜਾਪਾਨ। ਜਾਪਾਨ ਦੇ ਕਿੱਦਾਂ ਕਹਿੰਦੀ ਆ?
ਇਹ ਮਾਸਕਟ। ਆਬੂ ਧਾਬੂ। ਇਹ ਆਬੂ ਧਾਬੂ।
ਮੰਮੀ ਵੀ ਕੋਈ ਖਾਧਾ ਲੱਗਦਾ। ਆਬੂ ਤਾਂ ਮਾਸਕਟ ਜਾਪਾਨ।
ਇਹ ਪੁਰਾਣੇ ਮੌਕੇ ਯਾਦ ਕਰੋ। ਹਾਏ ਰੱਬਾ। ਮੈਂ ਤਾਂ ਕਹਿੰਦੀ ਚੱਲੀਏ ਬਾਂਡੇ।
ਨਹੀਂ, ਇਹ ਚਲੀਏ ਬਾਂਡੇ। ਲੋ ਜੀ ਦੋਸਤੋ, ਆ ਮੇਰਾ ਕਮਰਾ ਆ 4 ਗੱਜ ਦਾ।
ਇੱਥੇ।
ਉਹ ਸਾਡੀ ਰਸੋਈ ਆ 9 ਗੱਜ ਦੀ। ਆ ਸਾਡਾ ਵਿਹੜਾ 55 ਗੱਜ ਦਾ।
ਉਹ ਸੱਚੀ ਹੈ।
ਉਹ ਬੁਰਜ ਖਲੀਫੇ ਨੂੰ ਚੜ੍ਹਦੀਆਂ ਪੌੜੀਆਂ।
ਜਿੱਥੇ ਨੂੰ ਚੜ੍ਹਦੀ ਬੁਰਜ ਖਲੀਫੇ ਨੂੰ ਪੌੜੀਆਂ ਜਾਂਦੀਆਂ ਵਾਲੀਆਂ। ਠੀਕ ਹੈ ਜੀ, ਇਹ ਪੌੜੀਆਂ ਸਿੱਧੇ ਜਾਂਦੀਆਂ ਆ। ਕਿੱਥੇ ਨੂੰ ਜਾਂਦੀਆਂ?
ਬੁਰਜ ਖਲੀਫਾ।
ਬੁਰਜ ਖਲੀਫੇ ਨੂੰ, ਇੰਗਲੈਂਡ ਵਾਲੀਆਂ ਪੌੜੀਆਂ। ਮੰਮੀ, ਹੋਮ ਟੂਰ ਲੈ ਕੇ ਆਓ, ਸਾਰੇ ਕਹਿੰਦੇ।
ਉਹ ਵਿਚਾਰੀ ਮੈਨੂੰ ਕਹਿੰਦੀ ਆ ਜਾ, ਮੈਂ ਕਿਹਾ ਭੈਣੇ ਉਹ ਅੱਜ ਤੇ ਉਹਨੂੰ ਟੂਰ ਤੇ
ਕੱਢਣ ਨੂੰ ਫਿਰਦੀ ਤੇ ਕਹਿ ਦੇਣੇ ਇਹਨੂੰ, ਇਹ ਆ ਵੀ ਕਹਿ ਦਵੇ ਕਿੱਥੇ ਚੱਲੇ ਆ ਅਸੀਂ। ਸਾਡੇ ਕੋਲ ਰੁਪਈਆ ਨਹੀਂ ਹੈਗਾ, ਤੂੰ ਕੀ ਚੱਲੀ ਪੈਰ ਜੁਗਾੜ ਲੱਗਣ ਦੇ ਆ।
ਆਪਾਂ ਚੱਲੀਏ।
ਦੋਸਤੋ, ਦਾੜ ਦੇਖੋ।
ਨਾ ਕਰੀ ਜਾ ਮਜ਼ਾਕ, ਲਵਾ ਦੇ ਹਨਾ ਬਈ।
ਆਹੋ। ਨਹੀਂ ਲਵਾ ਦੇਣਾ ਅਗਲੇ ਮਹੀਨੇ, ਕਹਿੰਦਾ ਸੋਨੇ ਦਾ ਲਵਾ ਦੇਣਾ।
ਕਿੱਦਾਂ?
ਸੋਨੇ ਦਾ ਕਹਿੰਦਾ ਲਵਾ ਕੇ ਦੇਣਾ ਹੁਣ।
ਮੈਂ ਲਾਉ ਸੋਨੇ ਦਾ।
ਉਹ ਬੈਗ ਟੰਗਿਆ ਨਾ ਪੈਸਾ ਬਹੁਤ ਚ। ਦੋ ਟੰਗੇ ਜਿਹੜੇ, ਇੱਕ ਤਾਂ ਪੈਸੇ ਨੇ ਵਿੱਚ ਘਾਸੀ ਗਿਆ ਆ, ਦੂਜਾ ਨਵਾਂ ਲਿਆਂਦਾ।
ਉਹਦੇ ਵਿੱਚ ਸਮਾਨ ਸਮੂਨ ਹੀ ਪਿਆ।
ਅੱਛਾ।
ਅੱਧੀਆਂ ਕਿ ਸਦੀਆਂ ਨੂੰ ਤਾਂ ਉੱਲੀ ਚ ਪੈ ਗਈ ਹੋਣੀ ਆ।
ਹੈ।
ਅੱਧੀ ਕੁ ਥੱਦੀਆਂ ਉੱਲੀ ਲੱਗ ਗਈ ਹੋਣੀ।
ਸੱਦੀਆਂ ਨੂੰ ਉੱਲੀ ਥੋੜੀ ਲੱਗਦੀ ਹੁੰਦੀ ਹੈ। ਜੇ ਬਲੌਜ ਇਹਦੇ ਤੇ ਕਿਹੜਾ ਸੱਚੀ ਬੈਗ ਜੇ ਟੰਗੇ ਉੱਧਰ ਹੀ ਚਲੀ ਜਾਏ। ਬਾਬੇ ਨੇ ਕਹਿਣਾ
ਹਾਂਜੀ, ਲੋ ਜੀ, ਇੱਦੀ ਆਪਾਂ ਬਲੌਗ ਦਾ ਕਰਦੇ ਆ ਐਂਡ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ। ਮੰਮੀ ਕਹਿ ਸਬਸਕ੍ਰਾਈਬ ਕਰ ਲਿਓ।
ਸ਼ਕਲ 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 ਮੈਨੂੰ ਨਹੀਂ ਕਹਿਣਾ ਆਉਂਦਾ।
ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ। Love you all, take care, bye bye. ਲੋ ਜੀ, ਆਪਾਂ ਚੱਲੇ ਆ ਜੀ ਆਦਮਪੁਰ ਏਅਰਪੋਰਟ ਤੇ। ਬਿੰਦੀ ਜੋਹਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ। ਜ਼ਿਆਦਾ ਨਹੀਂ ਫੀਲਿੰਗ ਲੈ ਲਈ ਓਏ।
ਕੰਮ ਨਿਬੜ ਜਾਂਦਾ ਦਾ।
ਸਪਲੈਂਡਰ ਤੇ ਚੱਲੇ ਆ ਏਅਰਪੋਰਟ ਤੇ। ਅਸੀਂ ਗਏ ਏਅਰਪੋਰਟ ਤੇ, ਸਪਲੈਂਡਰ ਮੋਟਰਸਾਈਕਲ ਲੈ ਕੇ ਚੱਲੇ ਆ ਜੀ ਏਅਰਪੋਰਟਾਂ ਤੇ। ਹਾਂ ਹਨਾ। ਤੇ ਲੋ ਜੀ ਦੋਸਤੋ, ਦੂਰਦਰਸ਼ਨ ਟੀਵੀ ਦੇਖਦੇ ਹੋਏ ਸਾਰਿਆਂ ਨੂੰ ਇਹੀ ਇੱਕ ਨਿਵੇਦਨ ਕੀਤਾ ਜਾਂਦਾ ਆ ਵੀ ਏਅਰਪੋਰਟ ਤੇ ਚੱਲੇ ਆ, ਉੱਥੇ ਜਾ ਕੇ ਦੇਖਦੇ ਕੀ ਮੌਸਮ ਤੁਸੀਂ ਦੇਖ ਸਕਦੇ ਆ ਸਾਡੇ ਸ਼ਹਿਰ ਆਦਮਪੁਰ ਦਾ ਏਅਰਪੋਰਟ ਤੇ।
ਸਾਡੇ ਰੋਜ਼ ਹੀ ਮੌਸਮ ਏਦਾਂ ਦਾ ਹੋਇਆ ਹੁੰਦਾ। ਤੁਸੀਂ ਮੈਨੂੰ ਕਹਿੰਦੇ ਆ ਵੀ ਤੁਸੀਂ ਘੁੰਮਣ ਜਾਂਦੇ ਆ ਕਦੀ ਇੱਧਰ ਕਦੀ ਉੱਧਰ। ਨਹੀਂ ਜੀ, ਸਾਡਾ ਮੌਸਮ ਹੀ ਏਦਾਂ ਦਾ। ਅਸੀਂ ਘੁੰਮਣ ਹਜੇ ਗਏ ਨਹੀਂ ਹੈਗੇ ਕਿਤੇ। ਦੇਖ ਸਕਦੇ ਹੋ ਮੌਸਮ। ਲੋ ਜੀ, ਖਜੂਰਾਂ ਦੇਖੋ ਲੱਗੀਆਂ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਮੇਰੀ ਸੱਚੀ ਸਰਕਾਰ। ਖਜੂਰਾਂ ਕਿੰਨੀਆਂ ਲੱਗੀਆਂ ਨਾ ਮੈਨੂੰ ਓਏ, ਪੱਕੀਆਂ ਓਏ।
ਲਾਹਣ ਆਏ ਜਾਂ?
ਉਦਾਂ ਹੀ ਆਏ ਭਾਈ, ਕਿੱਥੇ ਲਾਹ ਹੋਣੇ ਆ ਭਾਈ। ਖਜੂਰ ਥੱਲੇ ਸੱਪ ਰਹਿੰਦਾ ਉਦਾਂ ਨਾ।
ਖਜੂਰਾਂ ਤੇ ਕਿਸੇ ਕਿਸੇ ਖਜੂਰ ਚ ਆ ਭਾਜੀ ਉੱਪਰ।
ਉੱਪਰ, ਅੱਛਾ।
ਹਾਂ, ਉੱਪਰ ਵੀ ਅੱਛਾ ਖੱਗਿਆਂ ਚ।
ਇੱਕ ਵਾਰੀ ਮੈਂ ਬਿੰਦਰ ਕਿਹਦੇ ਲੱਗਿਆ ਸੀ? ਦੂਏ ਦੇ ਪਾਲੇ ਦਾ ਕਿ ਕੌਣ ਚੜ੍ਹਿਆ ਸੀ ਉੱਪਰ ਸਾਨੀ?
ਪਰ ਜਿਹੜੇ ਸੱਪ
ਸੀ ਜੌੜੀ ਖਜੂਰ, ਉਹ ਅੱਗੇ ਨਾਲ ਟੁੱਟੀ ਹੈ ਇਹਦੇ ਉੱਤੇ।
ਅੱਛਾ।
ਚਾਚਾ ਘਿਸੜਦਾ ਹੀ ਆਇਆ।
ਸੱਪ ਸੀਗਾ ਉੱਤੇ?
ਮੈਂ ਹੋਰ।
ਅੱਛਾ, ਇਹ ਥੱਲੇ ਤਾਂ ਕੱਚੀਆਂ, ਉੱਪਰ ਪੱਕੀਆਂ।
ਆ ਦੇ, ਆ ਖਾ ਯਾਰ, ਆ ਦੇ, ਖਾ ਦੇ।
ਹਾਂ, ਆ ਲੱਗੀਆਂ।
ਇਹ ਬਣਦੀ ਖਜੂਰ।
ਇਹ ਬਣਦੀਆਂ।
ਇਹ ਫੇਰ ਬਣਦੀਆਂ ਨੇ।
ਪੱਕ ਪੱਕ ਕੇ ਆਪੇ।
ਇਹ ਤਾਂ ਆਪ ਪੱਕ ਕੇ ਡਿੱਗਦੀਆਂ, ਜਿਹੜੀ ਉੱਤੋਂ ਤੋੜਨ ਵਾਲੀ ਉਹਨਾਂ ਨੂੰ ਪਕਾਉਣਾ ਪੈਂਦਾ। ਚੱਲ ਮੰਨੂ, ਚੱਲੀਏ ਆਪਾਂ।
ਬਹਿ ਜਾਓ, ਖਾ ਲਓ।
ਨਹੀਂ ਨਹੀਂ ਭਾਈ, ਬਸ ਉੱਦਾਂ ਹੀ ਦੇਖ ਕੇ ਰੁਕ ਗਏ ਆਪਾਂ। ਦੂਰੋਂ।
ਲੈ ਲਓ, ਖਾ ਲਓ।
ਇੱਕ ਅੱਧੀ ਦੇ ਦਿਓ।
ਇੱਕ ਅੱਧੀ ਮਿੱਠਾ ਆ, ਖਾਓ।
ਬਸ।
ਨਹੀਂ, ਕੱਚੀ ਹੋਣੀ ਆ ਇਹ ਅਜੇ ਲਾਲ ਲਾਲ, ਹਾਂ।
ਮੈਂ ਕਿਹਾ ਹੁਣ ਲੋ ਜੀ।
ਵਲੌਗਰ ਸਾਹਿਬ ਸਾਡੇ।